ਮੇਰੇ ਸੂਝਵਾਨ ਭੈਣ ਭਰਾਓ, ਜਦੋਂ ਵੀ ਤੁਸੀਂ ਰਾਤ ਨੂੰ ਸਫ਼ਰ ਕਰਦੇ ਹੋ ਨਾ, ਥੋੜ੍ਹਾ ਲੇਟ ਚੱਲ ਜਾਇਆ ਕਰੋ, 10-20 ਮਿੰਟ, ਅੱਧਾ ਘੰਟਾ ਲੇਟ ਹੋ ਜਾਇਆ ਕਰੋ, ਕਾਹਲੀ ਨਾ ਕਰਿਆ ਕਰੋ ਜਦੋਂ ਤੁਸੀਂ ਕਿਸੇ ਵੀ ਰੋਡ ਦੇ ਉੱਪਰ ਹੁੰਦੇ ਹੋ, ਕਿਉਂਕਿ ਲੇਟ ਹੋ ਜਾਣਾ ਚੰਗੀ ਗੱਲ ਆ, ਜ਼ਿੰਦਗੀ ਚੋਂ ਲੇਟ ਹੋ ਜਾਣਾ ਬਹੁਤ ਮਾੜੀ ਗੱਲ ਆ। ਬਹੁਤ ਸਾਰੇ ਮੇਰੇ ਭੈਣ ਭਰਾ ਅਕਸਰ ਇੱਕ ਅਜਿਹੀ ਗਲਤੀ ਨਾਲ 5-7 ਮਿੰਟ ਦੇ ਲੇਟ ਦੇ ਚੱਕਰ 'ਚ ਮੈਂ ਲੇਟ ਨਾ ਘਰ ਪਹੁੰਚ ਜਾਵਾਂ, ਤੇ ਉਹ ਬੜੀ ਤੇਜ਼ ਚੱਲਦੇ ਨੇ, ਸਫ਼ਰ ਕਰਦੇ ਨੇ ਹਾਈਵੇ ਦੇ ਉੱਪਰ, ਤੇ ਜਿਹਦੇ ਕਰਕੇ ਕਈ ਵਾਰ ਐਕਸੀਡੈਂਟ ਵਾਪਰ ਜਾਂਦੇ ਨੇ, ਪਰ ਉਹ ਸਦਾ ਲਈ ਲੇਟ ਹੋ ਜਾਂਦੇ ਨੇ, ਘਰ ਦੇ ਉਡੀਕਦੇ ਹੀ ਰਹਿ ਜਾਂਦੇ ਨੇ। ਕਿਰਪਾ ਕਰਕੇ ਜਦੋਂ ਤੁਸੀਂ ਰਾਤ ਨੂੰ ਹਾਈਵੇ ਤੇ ਸਫ਼ਰ ਕਰਦੇ ਹੋ ਜਾਂ ਕਿਤੇ ਵੀ ਕਰਦੇ ਹੋ, ਤੇ ਕੋਸ਼ਿਸ਼ ਕਰਿਆ ਕਰੋ ਕਿ ਥੋੜ੍ਹਾ ਲੇਟ ਹੋ ਜਾਓ ਜ਼ਿੰਦਗੀ 'ਚ, ਕੋਈ ਗੱਲ ਨਹੀਂ, 15-20 ਮਿੰਟ, ਅੱਧਾ ਘੰਟਾ ਲੇਟ ਹੋ ਜਾਓ, ਉਹ ਹੱਲ ਹੋ ਸਕਦਾ। ਲੇਕਿਨ ਜੇ ਜ਼ਿੰਦਗੀ 'ਚੋਂ ਲੇਟ ਹੋ ਜਾਓਗੇ, ਉਹਦਾ ਕੋਈ ਵੀ ਹੱਲ ਨਹੀਂ ਹੋਏਗਾ। ਮੈਂ ਤੁਹਾਡਾ ਆਪਣਾ principal Bachittar Singh Tarsikka.